ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਲਟੋਹੇ ਨਗਰ ਦੇ ਵਿੱਚੋਂ ਤੁਹਾਨੂੰ ਬਲਵਿੰਦਰ ਭਾਊ ਦੇ ਘਰੋਂ ਵਿਖਾਵਾਂਗੇ ਦੋ ਐਨੀਮਲ, ਬੂਰੀ ਸੂਈ ਸਵਾਈ ਮੈਂ ਆ ਬੱਚਾ ਮਗਰਾ ਸੱਜਣੋ, ਕਿੰਨੇ ਦੁੱਧ ਤੇ ਚੱਲਦੀ ਆ, ਕੱਦ ਕਾਠ ਤੁਸੀਂ ਆਪੇ ਤੁਰਦੀ ਦਾ ਅੰਦਾਜ਼ਾ ਲਾ ਲਿਓ। ਤੇ ਆ ਬਿਲਕੁਲ ਹੀ ਤਾਜੀ ਸੂਈ, ਸਾਡੇ ਆਉਂਦਿਆਂ ਹੀ ਜੇਰ ਜੂਰ ਹਜੇ ਪਾਈ ਆ, ਮਾੜਾ ਜਿਹਾ ਕੈਮਰੇ ਤੇ ਕੀਤੀ ਆ ਜੇਰ ਮੈਂ, ਜਿਹੜੇ ਭੈਣ ਭਰਾ ਵੇਖਣੀ ਚਾਹਣਗੇ ਤਸੱਲੀ ਕਰ ਲੈਣ। ਕੱਟੀ ਨੂੰ ਜਨਮ ਦਿੱਤਾ ਤੇ ਝੋਟੀ ਦਾ ਕੋਈ ਵੀ ਓੜਾ ਬੰਨਾ ਨਹੀਂ, ਜਾਪਾ ਨਹੀਂ ਮੰਨਿਆ ਝੋਟੀ ਨੇ, ਪੱਠੇ ਚੱਕ ਲਿਆ। ਭਾਊ ਕਹਿੰਦਾ ਪਾਣੀ ਪੂਣੀ ਤੇ ਦੋ ਢਾਈ ਕਿਲੋ ਬੌਲਾ ਕੱਟੀ ਨੂੰ ਰਜਾਤਾ। ਬਾਕੀ ਸਾਰਾ ਹਿਸਾਬ ਕਿਤਾਬ ਪੁੱਛਦੇ ਆ, ਚੋਣ ਚਾਣ ਕਿਵੇਂ ਆ, ਕਿੰਨਾ ਕਿੰਨਾ ਦੁੱਧ, ਕੀ ਲੇਖਾ ਜੋਖਾ, ਜਿਹੜਾ ਭਰਾ ਖਰੀਦਦਾ ਕਰਕੇ ਤਸੱਲੀ ਕਰਿਓ ਖਰੀਦਦਾਰੀ। ਇਹ ਵੀ ਤੁਹਾਡਾ ਵੱਡਾ ਧੰਨਵਾਦ, ਜੁੜਿਓ ਐਂਡ ਤੱਕ। ਆਜੋ ਲਈਏ ਜਾਣਕਾਰੀ ਭਾਊ ਬਲਵਿੰਦਰ ਵਲਟੋਹੇ ਵਾਲੇ ਤੋਂ। ਭਾਊ ਬਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਰਾਜੀ ਬਾਜੀ?
ਮੇਰਾ ਦਾਤੇ ਦੀਆਂ, ਤੂੰ ਸੁਣਾ।
ਵਧੀਆ, ਬਾਬੇ ਨਾਨਕ ਦੀ ਮਿਹਰ ਹੈ, ਮਿਹਰ
ਸ਼ੁਕਰ ਆ, ਸ਼ੁਕਰ ਆ, ਬਾਬਾ ਨਾਨਕ ਮਿਹਰ ਹੀ ਰੱਖੇ, ਹਾਂ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਹਰ ਕਿਤੇ ਮਿਹਰ ਰੱਖੇ। ਹਾਂ, ਤੰਦਰੁਸਤੀ ਬਿਹਤਰ ਹੈ ਜੀ,
ਹਾਂ, ਸਭ ਤੋਂ ਵੱਡੀ ਤਾਕਤ ਹੀ ਉਹ ਆ, ਜੇ ਤੰਦਰੁਸਤੀ ਆ ਤਾਂ ਤੁਰੇ ਫਿਰਦੇ ਆ।
ਤਾਕਤ ਹੀ ਉਹ। ਹਾਂ, ਉਹਦੇ ਓਟ ਆਸਰੇ ਨਾ ਹੀ ਉਹ ਤੋਂ ਤਾਂ ਬਗੈਰ ਉਹਦੇ ਉਹਦੇ ਸਾਹ ਵੀ ਉਹਦੇ ਆ
ਬਿਲਕੁਲ, ਸਾਹ ਵੀ ਧਾਰੇ ਆ ਓਏ ਸੱਜਣਾ। ਹਾਂ, ਜੇ ਚਾਹਵੇ ਤਾਂ ਹੁਣੇ ਖਿੱਚ ਲੇ ਤੇ ਜੇ ਚਾਹਵੇ ਤਾਂ ਕੋਈ ਕੰਮ ਕਰਨ ਦੇ ਸਕਦਾ।
ਖਿੱਚ। ਬਸ ਬਸ ਬਸ।
ਤੇ ਕਿਵੇਂ ਫਿਰ
ਅੱਜ ਆਪਣੇ ਕੋਲ ਕੁਲਦੀਪ ਸਿੰਘ ਦੋ ਮੱਝਾਂ ਵਾ।
ਐਡਰੈਸ ਦੇ ਦੇ ਭੈਣਾਂ ਭਰਾਵਾਂ ਨੂੰ, ਟਾਈਮ ਬਾਅਦ ਬੌੜਿਆ।
ਐਡਰੈਸ ਹੈਗਾ ਵਾ, ਨਾਮ ਬਲਵਿੰਦਰ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤੇ ਮੋਬਾਈਲ ਹੈਗਾ ਅਠਾਨਵੇਂ ਇੱਕ ਛਿਆਲੀ ਤੇ ਜ਼ੀਰੋ ਤਰਵੰਜਾ ਇਕਿਆਸੀ
ਹਾਂ, ਓਕੇ। ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ, ਇਹਦੇ ਤੇ ਕਰੇ ਸੰਪਰਕ, ਹਨਾ?
ਇਕਿਆਸੀ। ਇਹਦੇ ਤੇ ਕਰੇ ਸੰਪਰਕ।
ਤੇ ਮਈਆਂ ਮੁਈ,
ਬਸ ਸੰਪਰਕ ਤਾਂ ਭਾਵੇਂ ਰੋਜ਼ ਹੀ ਕਰੀ ਜਾਣ, ਮੱਝਾਂ ਦੋ ਹੈਗੀਆਂ, ਕੱਲ੍ਹ ਵੀ ਪਰਸੋਂ ਵੀ ਇਦਾਂ। ਫਿਰ ਤੂੰ ਪਰਸੋਂ ਫੋਨ ਲਾਇਆ ਸੀ ਤੇ ਉਹ ਕਿਸੇ ਬੰਦੇ ਨਾਲ ਫਿਰ ਗੱਲ ਹੋ ਗਈ, ਫਿਰ ਮੈਂ ਕਿਹਾ ਚੰਗੇ ਜਿਹਾ ਨਹੀਂ ਲੱਗੀਦਾ, ਵਾਟ ਪੈ ਜਾਂਦੀ।
ਹਾਂ, ਨਹੀਂ ਨਹੀਂ, ਵਾਟ ਵੀ ਪੈ ਜਾਂਦੀ ਨਾ ਸਾਨੂੰ ਵੀ ਵਾਕਿਆ ਹੀ।
ਹਾਂ, ਵਾਟ ਪੈ ਜਾਂਦੀ।
ਤੇ ਬਲਵਿੰਦਰ ਸਿੰਘ, ਅੱਜ ਫਿਰ ਇੱਕ ਬੂਰੀ ਵੀ ਲਿਆਇਆ।
ਹਾਂ ਹਾਂਜੀ, ਬੂਰੀ ਮੈਂ ਬਹੁਤ ਚੰਗੀ ਕੁਲਦੀਪ ਸਿੰਘ, ਚੌਦਾਂ ਪੰਦਰਾਂ ਦੁੱਧ ਮਤਲਬ ਇਸ ਟਾਈਮ ਹਾਜ਼ਰ ਆ, ਤੇ ਬੜੀ ਚੰਗੀ ਮੈਂ ਸਤਾਰਾਂ ਅਠਾਰਾਂ ਸਰੀ ਮੈਂ ਨਿਕਲੂਗੀ, ਤੇ ਹਫ਼ਤੇ ਕੁ ਦੀ ਸੂਈ ਆ ਅਜੇ,
ਓਕੇ, ਕਿਆ ਬਾਤ ਆ, ਹਫਤੇ ਦੀ ਸੂਈ ਆ। ਆ ਆ ਗਿਆ ਇਹਦੇ ਕੋਲੇ ਬੱਚਾ ਕੱਟਾ।
ਕੱਚਾ ਮੈਲਾ ਮਾਰਨ ਡਈ ਕੋਰਾ।
ਅੱਛਾ, ਓਕੇ।
ਹਾਂਜੀ, ਮੈਲਾ ਮਾਰਦੀ ਮੈਂ।
ਤੇ ਕੋਲੇ ਹੋ ਮਾੜਾ ਕੱਦ ਵਿਖਾਈਏ ਭੈਣਾਂ ਭਰਾਵਾਂ ਨੂੰ ਵੀ।
ਕੱਦ ਤਾਂ ਬੜਾ ਵੇਖੋ, ਕੱਦ ਤਾਂ ਵੇਖੋ ਵੀ ਮੇਰੇ ਜਿੱਡੀ,
ਆਹ ਵੇਖੋ, ਫੁੱਲ ਬੰਦੇ ਦਾ ਕੱਦ ਆ ਤੇ ਹੱਥ ਧਰਿਆ ਮੋਢੇ ਤੇ ਆ ਗਈ ਹੈ ਨਾ।
ਮੇਰੇ ਮੇਰੇ ਜਿੱਡੀ ਉੱਚੀ।
ਸਾਢੇ ਪੰਜ ਫੁੱਟ ਹੋਊ ਕਿ ਜ਼ਿਆਦੇ ਆ?
ਹਾਂ, ਹੈਗੀ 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 ਹੈਗੀ, ਵਜਨ ਬੜਾ ਮੈਂ ਦਾ, ਬਸ ਮੱਲੀ ਪਈ।
ਹੈਗੀ ਆ ਵਜਨ ਵੁਜਨ ਪੂਰਾ, ਹਨਾ? ਤੇ ਹੁਣ ਕਿੰਨਾ ਦੁੱਧ ਚਵਾਉਣਾ ਆਪਾਂ ਜੇ ਕੋਈ ਭੈਣ ਭਰਾ ਆ ਜੇ?
ਹੁਣ ਜੇ ਆਨਲਾਈਨ ਕੁਲਦੀਪ ਕੋ ਮੰਗਵਾਊ ਫਿਰ ਤੇਰਾਂ ਦੇ ਭੇਜਾਂਗੇ, ਜੇ ਇੱਥੇ ਕੋ ਆਉਂਦਾ ਫਿਰ ਚੌਦਾਂ ਕਿਲੋ ਮੈਂ ਦਾ ਐ ਕੰਡੇ ਦੇ ਚੜਾਊਂਗੀ ਹੈ,
ਓਕੇ, ਚੌਦਾਂ ਕਿਲੋ ਦੁੱਧ ਜਿਹੜਾ ਮਰਜ਼ੀ ਸੱਜਣ ਆ ਜੇ।
ਜਿਹੜਾ ਕੋ ਮਰਜੀ ਆ ਜੀ। ਆ ਮੈਂ ਸਤਾਰਾਂ ਅਠਾਰਾਂ ਸਰੀ ਆ, ਤੁਸੀਂ ਆਣਾ ਹਫਤੇ ਦੀ ਸੂਈ ਥੱਲੇ ਇੰਨਾ ਦੁੱਧ ਤਿਆਰ ਆ।
ਓਕੇ, ਤੇ ਬਾਕੀ ਕੱਦ ਕਾਠ ਹਨਾ,
ਫਿਰ ਥਣ ਭਾਂਡੇ ਦੀ ਕਿੱਡੀ ਸਾਫ਼ ਹੈ ਵੇਖੋ, ਹੌਸਲੇ ਵੇ ਦੀ।
ਕਿਆ ਠੋਸ ਲੇਵੇ ਦੀ ਆ। ਤੇ ਕੱਢ ਖਾਂ ਬਾਹਰ, ਸੂਆ ਦੂਜਾ।
ਦੂਜਾ ਦੂਜਾ
ਓਕੇ, ਤੇ ਚੋਣ ਸੌ ਦੀ ਸੌ,
ਚੋਣ ਤਾਂ ਦੀ ਮੈਨੂੰ ਹੀ ਲੱਗਾ ਤੇ ਮੱਛੀ ਮੋਟਰ ਵਾਲਾ
ਮੱਛੀ ਮੋਟਰ ਵਾਲਾ। ਤੇ ਇੱਕ ਤਾਂ ਬਿਲਕੁਲ ਹੀ ਤਾਜੀ ਸੂਈ ਹੈ, ਜੇਰ ਪਾ ਕੇ ਹਟੀ ਆ।
ਉਹਦਾ ਹੱਥ ਉਹ ਵੀ ਆਪਾਂ ਦੋ ਢਾਈ ਕਿਲੋ ਮੈਂ ਚੋਈ ਸਾਫ਼, ਇਹ ਨੀ ਗਾ ਛੱਡੀ ਥੋੜੀ ਜੀ, ਪਰ ਤਸੱਲੀ ਆਪਦੀ ਕੀਤੀ।
ਠੀਕ ਆ।
ਮਹਾ ਇਹ ਨਾ ਕੋਈ ਭੈਣ ਭਰਾ ਆਖੇ ਵੀ।
ਤੇ ਹੁਣ ਕੱਦ ਸੱਜਣੋ ਤੁਰਦੀ ਦਾ ਲਾਓ ਅੰਦਾਜ਼ਾ। ਵੇਖੋ ਕਿਆ ਬਾਤ ਆ ਸੱਜਣੋ, ਝੋਟੀ ਝੋਟੀ ਆ, ਕੋਈ ਓੜਾ ਬੰਨਾ ਨਹੀਂ। ਨੀਲੀ ਦੇ ਬੱਚੇ ਬੜੇ ਸ਼ਾਨਦਾਰ ਲਾਉਂਦੀ ਆ ਸੱਜਣੋ, ਸੂਲ ਤੱਕ ਵੀ ਨਿਸ਼ਾਨ ਆ। ਬਲਵਿੰਦਰ, ਇਹਦੀਆਂ ਅੱਖਾਂ ਵੇਖੀਆਂ?
ਅੱਖਾਂ ਕਾਲੀਆਂ ਹੀ ਆ,
ਅੱਖਾਂ ਕਾਲੀਆਂ। ਸਿਆਣੀ ਗੱਲ ਆ, ਸਿਆਣੀ ਗੱਲ ਆ।
ਅੱਖਾਂ ਐਵੇਂ ਝੂਠ ਮਾਰੀ ਜਾਈਏ ਫਾਇਦਾ ਨਹੀਂ ਕੋਈ।
ਨਹੀਂ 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 ਨਹੀਂ, ਓਕੇ ਆ, ਓਕੇ ਆ, ਓਕੇ ਆ। ਤੇ ਬਾਕੀ ਪੈਰ ਧੋਤੇ ਆ ਹਨਾ, ਚਾਰਾਂ ਪੈਰਾਂ ਤੇ ਧੋਤੇ ਨਿਸ਼ਾਨ ਹੈਗੇ, ਮੱਥੇ 'ਚ ਫੁੱਲ ਹੈਗਾ, ਸੂਲ 'ਚ ਨਿਸ਼ਾਨ ਹੈਗਾ, ਤੇ ਵਿਰਲਵੰਡ ਪੂਰੀ ਹੈ।
ਪੈਰ ਧੋਤੇ, ਹਾਂ ਨਿਸ਼ਾਨ, ਹਾਂ ਨਿਸ਼ਾਨ ਹੈਗਾ ਸੂਲ। ਚਵਾਈ ਬੜੀ ਕੁਲਦੀਪ, ਚਵਾਈ ਬਹੁਤ ਹੀ ਜ਼ਿਆਦੀ ਮੈਂ ਨੂੰ ਲੱਗੀ।
ਓਕੇ, ਲੈ ਚੱਲ ਸ਼ਾਹ ਜੀ, ਕਿਆ ਬਾਤ ਆ। ਤੇ ਬਾਕੀ ਜੇ ਕੋਠੇ ਜਿੱਡੀ ਕਹਿ ਦਈਏ ਤਾਂ ਹੱਥ ਕਥ ਨਹੀਂ ਹੁੰਦੀ।
ਨਹੀਂ ਐਡਾ ਇਹ ਤੋਂ ਵੱਧ ਤੁਹਾਨੂੰ ਮਾਲੀ ਦਾ ਵੀ ਨਹੀਂ ਕੱਦ ਹੈਗਾ ਤੇ ਜੇ ਹੁਣ ਆਪਾਂ ਆਖੀਏ ਇਹ ਤੋਂ ਗਾਂਹ ਵੀ
ਹਾਂ, ਬੜਾ ਕੱਦ ਆ ਸੱਜਣੋ ਝੋਟੀ ਦਾ। ਚੱਲ ਪੁੱਤ ਚੱਲ, ਬੱਚੇ ਦਾ ਬਹੁਤ ਕਰਦੀ ਤੇ ਓਏ।
ਮੈਂ ਨਾ ਆਂਦੀ ਲੱਤਾਂ 'ਚ ਬੰਨੋ ਕੁੜੀ ਹਰੀ।
ਨਹੀਂ ਵਾਕਿਆ ਯਾਰ ਝੋਟੀ ਵੱਡੀ ਬਹੁਤ ਆ, ਕਿਆ ਬਾਤ ਆ। ਲੈ ਗਿਆ ਭਜਾ ਕੇ ਸੱਜਣੋ, ਫੜ ਲਈਏ ਭੱਜ ਕੇ। ਵੇਖੋ ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ। ਕੋਠੇ ਜੱਡੀ ਆ ਸੱਜਣੋ, ਬਹੁਤ ਸੋਹਣਾ ਕੱਦ ਕਾਠਾ, ਜਿਉਂਦੀ ਰਵੇ, ਬੜੀ ਸ਼ਾਨਦਾਰ ਝੋਟੀ ਆ।
ਬਸ ਬਸ ਹਾਂ ਵੇਲੋ ਮੈਂ ਦੂਜੇ ਪਾਸੇ ਇੰਨਾ ਕੁ ਦੀ ਨਾ
ਹਾਂ, ਇੱਥੋਂ ਹੁਣ ਤੁਸੀਂ ਭਾਊ ਤੋਂ ਵੀ ਗੈਸ ਲਾ ਲਓ ਯਾਰ, ਧੌਣ ਹੀ ਦੀਦੀਆਂ ਦਾ ਮੇਰੀ, ਵਾਕਿਆ ਕੋਈ ਸ਼ੱਕ ਨਹੀਂ।
ਧੌਣ ਹੀ ਦੀਦੀ ਮੇਰੀ ਵੇਖ ਲੋ, ਬਾਕੀ ਧਾੜ ਵੱਡੀ ਫਿਰਦੀ ਮੇਰਾ ਇਹ।
ਤੇ ਬਾਕੀ ਥੱਲੇ ਨੂੰ ਨੀਵਾਂ ਤਾਂ ਨਹੀਂ ਹੋ ਗਿਆ ਭਾਊ ਨੋਖ ਦੇ ਕਹਿਣਾ ਕੋ ਮੈਂ ਨਹੀਂ ਹੋਇਆ ਕਹਿ, ਸਿੱਧਾ ਆਕੜ ਕੇ ਖੜਾ
ਨਹੀਂ ਮੇਰੇ ਗੋਡੇ ਗਾਡੇ ਸਿੱਧੇ ਉਹ ਸਿੱਧੇ,
ਸਿੱਧੇ ਆਂ ਦਾ ਮੇਰੇ ਗੋਡੇ ਕਦੇ ਐ ਨਾ ਕਹਿ ਦੇ ਵਲ ਪਾਈ ਖੜਾ ਕਰਦੇ ਪਰੇ ਨੂੰ।
ਜਿੰਨ ਚਿਰ ਰਵਾਂਗੇ ਜਿੰਨ ਚਿਰ ਰਵਾਂਗੇ ਇਦਾਂ ਹੀ ਰਵਾਂਗੇ ਸਿੱਧੇ ਹੀ।
ਹਾਂ ਨਹੀਂ ਠੀਕ ਆ, ਮਾਲਕ ਚੜ੍ਹਦੀ ਕਲਾ ਬਖਸ਼ੇ।
ਮਹਾਰਾਜ ਮਿਹਰ, ਮਾਲਕ ਮਿਹਰ ਰੱਖੇ।
ਜਦੋਂ ਉਹਨੇ ਬੁਲਾ ਲਿਆ ਫੇਰ ਤਾਂ ਜਾਣਾ ਹੀ ਆ, ਤੇ ਜਦੋਂ ਭੇਜੇ ਉਹਦੇ ਆ।
ਆ ਨਹੀਂ ਜੀ ਉਹ ਬਸ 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 ਬਸ।
ਤੇ ਦੇ ਕਿੰਨੇ ਦੀ ਦਈਏ?
ਕੁਲਦੀਪ ਸਿੰਘ ਇਹੋ ਜੀ ਮੈਂ ਤੁਹਾਨੂੰ ਬਾਹਰ ਦੋ ਦੋ ਲੱਖ ਰੁਪਈਆ ਵੀ ਮੰਗੀ ਜਾਂਦੇ, ਜਿਹੜਾ ਕੋਈ ਵੱਡਾ ਵਪਾਰੀ ਉਹ ਆਂਦਾ ਮੈਂ ਇੱਕ ਅੱਸੀ ਦੀ ਵੇਚ ਦੂੰਗਾ, ਐਂ ਕਰ ਦੂੰਗਾ। ਆਪਾਂ ਇੱਕ ਅੱਸੀ ਵੀ ਨਹੀਂ ਕਰਨਾ, ਇੱਕ ਸੱਠ ਵੀ ਨਹੀਂ ਕਰਨਾ।
ਓਕੇ ਠੀਕ ਆ।
ਤੇ ਜੀ ਤਾਂ ਕਰਦਾ ਵੀ ਆਪਾਂ ਡੇਢ ਦੀ ਮੈਂ ਦਈਏ, ਇੱਕ ਚਾਲੀ ਦੀ ਮੈਂ ਛੱਡ ਦਈਏ,
ਹਾਂ, ਇੱਕ ਲੱਖ ਤੇ ਚਾਲੀ ਹਜ਼ਾਰ ਦੀ ਛੱਡ ਦਈਏ,
ਚਾਲੀ ਹਜ਼ਾਰ ਦੀ, ਤੇ ਉਹਦੇ ਵਿੱਚ ਮਾਨ ਤਾਨ ਕਰ ਦਾਂਗੇ।
ਮਾਨ ਤਾਨ ਕਰ ਦਿਆਂਗੇ।
ਜੇ ਕੋਈ ਸੌ ਕਿਲੋਮੀਟਰ ਵਾਲਾ ਬੰਦਾ ਹੋਊ, ਉਹਨੂੰ ਕਿਰਾਇਆ ਵਿੱਚ ਦੇ ਦਿਆਂ, ਛੱਡ ਦਾਂ।
ਲਿਖ ਦਈਏ ਅੱਜ ਵੀ ਸੌ ਕਿਲੋਮੀਟਰ ਤੱਕ ਪਹੁੰਚ ਫਰੀ, ਚੱਲਣ ਦੇ ਅੱਜ ਵੇਖੀ ਜਾਊ ਜਿਹੜੀ ਉਹ ਹਨਾ।
ਆ ਲੈ ਪਹੁੰਚ ਫ਼੍ਰੀ ਚੱਲ ਚੱਲਣ ਦੇ ਅੱਜ ਮਹਾ।
ਇੱਕ ਚਾਲੀ ਦੀ
ਆਪਾਂ ਮੈਂ ਮੈਂ ਇਹਦੇ ਵਿੱਚ ਵੀ ਕੋਈ ਦੋ ਤਿੰਨ ਟਾਈਮ ਆਪਦੇ ਘਰੋਂ ਚੋਗੇ ਕਿ ਨਹੀਂ, ਆਪਾਂ ਨੂੰ ਫੋਨ ਲਾਵੇ ਵੀ ਨਿਰਾ ਵੀਡੀਓ ਤੇ ਬੁਲਾਰਾ ਕਰੀ ਜਾਂਦੇ ਵੀ ਸਾਡੀ ਮੈਂ ਦੇ ਵਿੱਚ ਵੀ ਕਰਤੂਤ ਕੋਈ ਹੈਗੀ ਕਿ ਨਹੀਂ ਹੈਗੀ।
ਕਰਤੂਤ ਪੂਰੀ ਆ, ਅਗਲਾ ਸੋਚੂਗਾ ਜਿਹੜਾ ਲੈ ਗਿਆ, ਕਰੂ ਯਾਦ।
ਕਰਤੂਤ ਪੂਰੀ ਹੈ। ਸੋਚੂ ਕੋ ਨਿੱਕੀ ਬਾਲਟੀ ਥੋੜਾ ਫੜਨੀ ਪੈਣੀ, ਵੱਡੀ ਬਾਲਟੀ ਫੜਨੀ ਪੈਣੀ ਦਸ ਕਿਲੋ ਵਾਲੀ।
ਦਸ ਕਿਲੋ ਵਾਲੀ। ਤੇ ਇਹਦਾ ਹੁਣ ਕੀ ਲੇਖਾ ਜੋਖਾ?
ਇਹ ਕੁਲਦੀਪ ਸਿੰਘ ਸਵੇਰੇ ਗਿਆਰਾਂ ਵਜੇ ਸੂਈ ਆ, ਦੋ ਤਿੰਨ ਘੰਟੀਆਂ ਨੇ ਜੇਰ ਪਾਤੀ ਆ, ਜੇਰ ਪਾਈ ਆ, ਡੂਢ ਦੋ ਕਿਲੋ ਕੱਟੀ ਨੂੰ ਪਿਆਇਆ ਵਾ, ਡੂਢ ਦੋ ਕਿਲੋ ਇਹਨੂੰ ਪਿਆਤਾ ਖੰਡ ਪਾ।
ਹਾਂ ਹਾਂ, ਸੂਆ ਇਹ ਵੀ ਦੂਜਾ, ਕੱਟੀ ਨੂੰ ਹੈ
ਦੂਜਾ ਦੰਦਾਂ ਝੋਟੀ ਇਹ ਤਾਂ ਦੰਦੀ ਕੰਨੀ ਵਾਲੇ ਦੰਦ ਚੁੱਕਣ ਡਈ ਆ।
ਕੰਨੀਆਂ ਵਾਲੇ ਦੰਦ ਚੱਕਣ ਦੇ, ਕੱਢ ਖਾਂ ਬਾਹਰ ਇਹਨੂੰ ਵੀ।
ਪਰੇ ਹੋਣੀ ਮੈਡਮ,
ਲਓ ਵੀ ਸੱਜਣੋ, ਸੂਆ ਸੂਈ ਆ ਝੋਟੀ ਦੂਜਾ, ਕੰਨੀਆਂ ਵਾਲੇ ਦੰਦ ਚੁੱਕਣ ਦੇ ਮਗਰ ਕੱਟੀ।
ਐਨੂੰ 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 ਐਨੂੰ।
ਉਧਰ ਨੂੰ ਹੋ ਜਾ ਪੁੱਤ, ਜੇਰ ਕੋਲੇ ਪਈ ਆ। ਮੈਂ ਮਾੜਾ ਜਿਹਾ ਕੈਮਰਾ ਕੀਤਾ ਕਿਉਂਕਿ ਸੱਜਣੋ ਨਹੀਂ ਵਿਖਾਉਣ ਦਿੰਦੇ ਤੇ ਇਸ ਕਰਕੇ। ਤੇ ਚੋਣ ਇਹਦਾ ਵੀ
ਕੁਲਦੀਪ ਇਹ ਦੀ ਮੈਂ ਬੂਰੀ ਨੂੰ ਵੀ ਕੱਟਦੀ ਆ ਤੇ ਹਾਂ
ਅੱਛਾ, ਕਿਆ ਬਾਤ ਆ। ਭਾਊ ਆਂਦਾ ਵੀ ਚੋਣ ਚ ਆਂਦੀ ਆ, ਮੈਂ ਬੂਰੀ ਨਾਲੋਂ ਅੱਗੇ ਆ।
ਇਹ ਉਹਨੂੰ ਆਂਦੀ ਪਰੇ
ਤੇ ਬਾਕੀ ਪੈਠ ਪੁੜਾ ਹਨਾ ਯਾਰ, ਜਿਵੇਂ ਸੂਈ ਆ।
ਬੜੀ ਸਾਂਭੀ ਮੈਂ ਕੁਲਦੀਪ ਸਿੰਘ। ਚਲੋ ਆਪਾਂ ਉਹਨੂੰ ਵੀ ਸੋਭਾ ਆਨੇ ਆ ਮਾਲਕ ਨੂੰ, ਉਹ ਵੀ ਸ਼ਾਬਾਸ਼ ਹੀ ਉਹਦੇ, ਉਹਦੇ ਵੀ ਕਰਮਾਂ ਭਾਗਾਂ ਵਾਲਾ ਬੰਦਾ, ਉਹ ਵੀ ਜਿਉਂਦਾ ਰਵੇ।
ਹਾਂ, ਉਹਦੇ ਵੀ ਦਿਲੋਂ ਰੀਨੀ ਆ ਜਿਹੜੇ ਬੰਦੇ ਨੇ ਇਹਨੂੰ ਘਰ ਖਵਾਇਆ। ਤੇ ਦੁੱਧ ਇਹਦਾ ਕੀ ਦੱਸਿਆ ਭਲਾ ਤੇਰੇ ਮਾਲਕਾਂ ਨੇ?
ਕੁਲਦੀਪ ਉਹਨੇ ਪਹਿਲੇ ਸੂਏ ਮੈਂ ਨਾ ਨੀਲੀ ਨੀਲੀ ਜੇ ਪੰਦਰਾਂ ਕਿਲੋ ਤੋਂ ਉਹਨੇ ਪਹਿਲਾਂ ਨੇ ਆਖਿਆ ਹੀ
ਇਹ ਵੀ ਨੀਲੀ ਦਾ ਪੱਖ ਜਿਹਾ ਰੱਖਦੀ ਆ। ਪਹਿਲੀ ਪਹਿਲਣ ਥੱਲੋਂ ਕਹਿੰਦਾ ਪੰਦਰਾਂ ਕਿਲੋ ਦੁੱਧ ਚੋਇਆ।
ਤੇ ਜਿਹੜੇ ਹਿਸਾਬ ਨਾਲ ਚਵਾਪ ਸਮਾਨ ਨਾ ਐਰਕੀ ਮੈਂ ਸੋਲਾਂ ਸਤਾਰਾਂ ਨੂੰ ਟੱਪੂਗੀ।
ਹਾਂ, ਕਿਆ ਬਾਤ। ਚੱਲ ਪੰਦਰਾਂ ਵੀ ਬਲਵਿੰਦਰ ਸਿੰਘ ਕਿਹੜਾ ਥੋੜਾ ਹੀ ਜੱਟਾ, ਆਪਣੇ ਵੀ ਪਹੂ ਰੱਖੇ ਆ।
ਹਾਂ ਨਹੀਂ ਪੰਦਰਾਂ ਦੁੱਧ ਬੜਾ, ਪਰ ਪਰ ਮੈਂ ਇਹਦੇ ਵਿੱਚ ਕੁੰਦਾ ਨਹੀਂ, ਮੈਂ ਤੇ ਕਸਰ ਥੋੜਾ ਹੋਵੇ,
ਹਾਂ, ਨਹੀਂ ਕਸਰ ਵੀ ਨਹੀਂ ਇਹਦੇ ਚ ਤੇ, ਪਰ ਦੁੱਧ ਵੀ ਸ਼ਾਹ ਬਹੁਤ ਆ ਹਨਾ।
ਦੁੱਧ ਵੀ ਬੜਾ। ਆਹਾ
ਕੁੜੀ ਆ, ਨਾਸਾਂ ਫੁੱਲ ਜਾਂਦੀਆਂ ਪਹੂ ਦੀਆਂ।
ਫੁੱਲ ਜਾਂਦੀਆਂ। ਉਹ ਕਿੱਧਰ ਜਾਣਾ ਈ?
ਬੱਚੇ ਤੇ ਤਾਂ ਆਉਣਾ ਹੀ ਆ ਫਿਰ, ਅਜੇ ਤਾਜੀ ਆ ਤੇ ਆਪਾਂ ਨੂੰ ਭਜਾ ਕੇ ਲਿਆਈ ਆ।
ਹਾਂ ਹਾਂ ਹਾਂ
ਤੇ
ਹਾਂ ਹੜ
ਨਹੀਂ, ਇਹ ਵੀ ਨੀਲੀ ਦਾ ਪੱਖ ਰੱਖਦੀ, ਇਹਦੀਆਂ ਅੱਖਾਂ ਵੀ ਮੰਨ ਕੇ ਚੱਲ ਨੀਲੀ ਭਾਹ ਮਾਰਦੀਆਂ।
ਮਾਰਦੀਆਂ ਮਾਰਦੀਆਂ। ਪਰ ਇਹਦਾ ਕੁਲਦੀਪ ਚਲੋ ਬੂਰੀ ਦਾ ਡਿਜ਼ਾਈਨ ਵੀ ਹੈਗਾ, ਪਰ ਮੈਂ ਇਹਦਾ ਮਗਰਲਾ ਹਾ ਹਿੱਸਾ ਵੇ
ਬਾਕੀ ਥੱਲੇ ਦੀ ਬੜੀ ਸਾਫ਼ ਆ। ਹਾਂ, ਪਿੱਠ ਪੁੜਾ ਬੜਾ ਲੱਗਾ ਹਨਾ,
ਹੈਂ ਅਲੋਕਾਰ ਛੇ ਜਿਵੇਂ ਲੱਗੀ ਹੁੰਦੀ ਕੁੜੀ ਇਹ ਵੀ।
ਥਣ ਬੜਾ ਲੱਗਾ।
ਥਣ ਬੜਾ ਲੱਗਾ, ਚਵਾਈ ਫਿਰ ਬਹੁਤ ਹੀ ਜ਼ਿਆਦੀ ਇਹਦੀ ਵੀ।
ਅੱਛਾ, ਲੈ ਕਰ ਲੋ ਚੈੱਕ ਸੱਜਣੋ, ਵੇਖੋ ਲੱਗੇ ਥਣ ਕਰਮ ਵਾਲੀ ਨੂੰ।
ਹਾਂਜੀ
ਤੇ ਪਿੱਠ ਪੁੜਾ ਮੈਂ ਕਹਿੰਦਾ ਜਿਵੇਂ ਹਜੇ ਸੂ ਕੇ ਹਟੀ ਆ ਨਾ।
ਡੇਢ ਮੀਟਰ ਚੌੜੀ ਆ।
ਹਾਂ ਹੈਗੀ ਆ, ਕੋਈ ਸ਼ੱਕ ਨਹੀਂ, ਬੜੀ ਨਿੱਗਰ ਝੋਟੀ ਆ ਸੱਜਣੋ। ਤੇ ਜੇ ਹਾਈਟ ਬਾਹਲੀ ਵੱਡੀ ਬੂਰੀ ਦੇ ਮੁਕਾਬਲੇ ਤਾਂ ਨਹੀਂ ਕਹਿ ਸਕਦੇ, ਜਿਆਦੇ ਉੱਚੀ ਆ।
ਨਾ ਨਾ ਉਹ ਚਲੋ ਮੈਂ ਇਹਦੇ ਨਾਲ ਡੇਢ ਫੁੱਟ ਉੱਚੀ ਮੈਂ ਉਹਦੇ ਨਾਲ ਆਪਾਂ ਆਖੀ ਜਾਈਏ ਵੀ ਉਹ
ਹਾਂ, ਤੇ ਪਰ ਇਹ ਆਪਣੀ ਜਗ੍ਹਾ ਤੇ ਸੋਨਾ ਤੇ ਬੂਰੀ ਆਪਣੀ ਜਗ੍ਹਾ ਤੇ ਸੋਨਾ।
ਉਹ
ਓਏ ਸੱਜਣੋ ਵੇਖੋ,
ਰੰਗ ਤਾਂ ਮਾਲਕ ਦੇ ਆ ਨਾ, ਜੇ ਉਹਨੂੰ ਲਾਵੇ ਕਿਸੇ ਨੂੰ
ਹਾਂ, ਜਿਹਨੂੰ ਜਿਹੜੀ ਚੀਜ਼ ਦੇਣੀ ਆ ਉਹ ਕਾਲ ਪੁਰਖ ਨੇ ਆਪ ਦੇਣੀ ਆ, ਜੋ ਉਹਨੂੰ ਚੰਗਾ ਲੱਗੇ।
ਉਹਨੂੰ ਕੱਦ ਚਾਰਾ ਦਿੱਤਾ।
ਇਹ ਕਿੰਨੇ ਦੀ ਦੱਸਦੇ ਰੇਟ ਰੂਟ ਆ ਕੇ ਕਿ ਨਹੀਂ ਦੇਣੀ ਇਹ?
ਹੁਣ ਇਹ ਤਾਂ ਡੇਢ ਦੀ ਵੇਚ ਦਈਏ ਇਹ ਕਿ ਲੈਸ ਕਰਾਉਣਾ ਹੀ ਹੈਂ, ਇੱਕ ਪੰਤਾਲੀ ਦੀ ਦੇ ਦਈਏ।
ਕਿਹੜੀ ਓਏ? ਕਰਦੇ ਯਾਰ, ਐ ਨਾ ਕਰ। ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ।
ਹਾਂ ਹਾਂ
ਓਕੇ, ਬਾਕੀ ਆਏ ਭੈਣ ਭਰਾ ਦਾ ਮਾਣ ਤਾਨ, ਸੌ ਕਿਲੋਮੀਟਰ ਤੱਕ ਪਹੁੰਚ ਫ਼੍ਰੀ,
ਮਾਨ ਤਾਨ ਇਹਦਾ ਵੀ ਇਹਦਾ ਵੀ ਫ਼੍ਰੀ ਪੰਜ ਸੌ ਦੀ ਹੋ ਜੇ, ਡੇਢ ਸੌ ਦੀ ਵੀ ਹੋ ਜੇ,
ਤੇ ਦੋ ਸੌ ਹੋ ਜਾਣੀ ਨਾ ਵੀਰ ਆਉਣ ਜਾਣ।
ਚੱਲ ਦੋ ਸੌ ਦੀ ਤੇ ਚਲੋ ਇੱਕ ਪੰਤਾਲੀ ਚ ਫ਼੍ਰੀ ਹੋ ਜਾਊਗੀ
ਹਾਂ, ਦੋ ਸੌ ਚ ਇੱਕ ਪੰਤਾਲੀ ਫ਼੍ਰੀ, ਇੱਕ ਪੰਤਾਲੀ ਜਿਹੜਾ ਰੇਟ ਆ ਉਹ ਫ਼੍ਰੀ, ਤੇ ਪਹੁੰਚ ਵੀ ਅਗਲੇ ਦੇ ਘਰ ਤੱਕ ਫ਼੍ਰੀ।
ਫ਼੍ਰੀ। ਇੱਕ ਪੰਤਾਲੀ। ਹਾਂ ਨਹੀਂ ਨਹੀਂ ਇੱਕ ਪੰਤਾਲੀ ਦੇ ਵਿੱਚ ਪਹੁੰਚ ਕਰਾਂਗੇ ਆਪਾਂ ਕਿ ਜਿਹੜੀ ਗੱਲ ਕਰਦੇ ਆ। ਤੂੰ ਮੈਨੂੰ ਪੁਲਿਸ ਵਾਲਿਆਂ ਵਾਂਗੂ ਨਾ ਡੇਗ ਮੈਨੂੰ ਜਾ ਹੁੰਦਾ ਨਹੀਂ, ਤੂੰ ਦਬਕੇ ਮਾਰ ਮਾਰ ਡਿੱਗਦਾ ਥੱਲੇ ਤੇ।
ਅੱਛਾ, ਹਾਂ,
ਹੂੰ ਹਾਂ ਹਾਂ
ਪਿਆਰ ਆ ਯਾਰ ਹਨਾ।
ਪਿਆਰ ਆ, ਹੋਰ ਗੱਲ ਕੋਈ
ਕੱਟੀ ਦੀ ਕੁਲਦੀਪ ਬੂਰੀ ਵੀ ਬਹੁਤੀ ਚੰਗੀ ਤੇ ਇਹ ਵੀ ਮੈਂ ਬਹੁਤੀ ਚੰਗੀ।
ਨਹੀਂ। ਮਈਆਂ ਚੰਗੀਆਂ ਦੋਵੇਂ।
ਆਪਾਂ ਜਿਹੜੀ ਚੰਗੀ ਮੈਂ ਦੀ ਵੀਡੀਓ ਪਾਉਣੇ ਆ, ਚਲੋ ਆਪਾਂ ਦਰਮਿਆਨ ਮੈਂ ਇੱਥੇ ਵੇਚ ਬੂਝ ਲੈਨੇ, ਆਪਣੇ ਕੋਲ ਗਾਹਕ ਹੈਗੇ ਬਥੇਰੇ। ਇਹ ਵੀ ਮੈਂ ਇਹ ਵੀ ਇਹ ਵੀ ਮੈਂ ਕੁਲਦੀਪ ਮੈਂ ਸਵੇਰ ਦੀਆਂ ਮੈਂ ਜਾਂ ਗਿਣ ਵੀ ਲੁਕਾ ਕੇ ਰੱਖਣ ਵਾਲੀ ਗੱਲ ਆ।
ਹਾਂ, ਨਹੀਂ ਗਾਹਕ ਚੰਗਾ ਤੇਰੇ ਕੋਲੇ, ਡੇਰੀਆਂ ਡੂਰੀਆਂ ਵਾਲੇ ਲੈ ਜਾਂਦੇ ਉਦੋਂ ਹੀ। ਹਾਂ, ਬਾਕੀ ਪਸ਼ੂ ਚੰਗਾ ਨਿਕਲਦਾ ਵੀ ਨਹੀਂ ਸ਼ਾਹ।
ਹਾਂ।
ਲਓ ਵੀ ਸੱਜਣੋ, ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ ਤੇ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਕੋਈ ਵੱਧ ਘੱਟ ਬੋਲਿਆ ਗਿਆ ਸੱਜਣੋ, ਕਿਹਾ ਗਿਆ ਤਾਂ ਮਾਫੀ ਚਾਹੁੰਦੇ ਆ।